ਜਦੋਂ ਹੋ ਗਈਆਂ ਤਿਆਰੀਆਂ, ਚੋਟਾਂ ਤੌਂਸਿਆਂ ਤੇ ਕਾੜ ਕਾੜ ਮਾਰੀਆਂ, ਪੰਥ ਖਾਲਸੇ ਨੇ ਕਰ ਹੁਸ਼ਿਆਰੀਆਂ, ਵਿੱਚ ਤੀਰ ਤਲਵਾਰਾਂ ਵੈਰੀ ਨੂੰ ਪਰੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਸ਼ੁਰੂ ਹੋ ਗਿਆ।
ਜੱਸਾ ਸਿੰਘ ਤੇ ਚੜਤ ਸਿੰਘ ਸੂਰਮੇ, ਕਹਿੰਦੇ ਵੈਰੀ ਦੇ ਬਣਾਓ ਕੋਟ ਚੂਰਮੇ, ਜਿਹੜੇ ਫਿਰਦੇ ਨੇ ਕਾਬਲੀ ਕਨੂਰਮੇ, ਲੇਖਾ ਜੋਖਾ ਹੁਣ ਹੋ ਜਾਏ ਹਿਸਾਬ ਸਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਵੱਧ ਵੱਧ ਸਿੰਘ ਕਰਦੇ ਨੇ ਵਾਰ ਨੂੰ, ਵੱਧ ਵੱਧ ਸਿੰਘ ਕਰਦੇ ਨੇ ਵਾਰ ਨੂੰ, ਕਹਿੰਦੇ ਦੱਸਣਾ ਹੈ ਅੱਜ ਸੰਸਾਰ ਨੂੰ, ਕਿਵੇਂ ਜੰਗ 'ਚ ਚਲਾਉਣਾ ਤਲਵਾਰ ਨੂੰ। ਟੋਟੇ ਟੋਟੇ ਹੋ ਕੇ ਡਿੱਗਾ ਜੋ ਵੀ ਨਾਲ ਸੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਚਾੜ ਤੰਦੀ ਉੱਤੇ ਤੀਰ ਕੋਈ ਛੱਡਦਾ, ਚਾੜ ਤੰਦੀ ਉੱਤੇ ਤੀਰ ਕੋਈ ਛੱਡਦਾ, ਸੁੱਕੇ ਸੈਂਕੜੇ ਸਰੀਰਾਂ ਵਿੱਚੋਂ ਕੱਢਦਾ, ਕੋਈ ਨੇਜਾ ਵਿੱਚ ਛਾਤੀਆਂ ਦੇ ਗੱਡਦਾ, ਬਣ ਚੱਲੂ ਦਰਿਆ ਲਹੂ ਮਿੱਝ ਗਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਵਿੱਚ ਰੋਦੇ ਸਿੰਘ ਛੱਡਦੇ ਜੈਕਾਰੇ ਸੀ, ਵਿੱਚ ਰੋਦੇ ਸਿੰਘ ਛੱਡਦੇ ਜੈਕਾਰੇ ਸੀ, ਦਲ ਜ਼ਾਲਮਾਂ ਦੇ ਕੰਬ ਉੱਠੇ ਸਾਰੇ ਸੀ, ਭੱਜੇ ਜਾਂਦੇ ਨਾਲ ਖੰਡਿਆਂ ਦੇ ਮਾਰੇ ਸੀ, ਲੋਹੇ ਮੜੀਆਂ ਸੰਜੋਆ ਕੱਢ ਕੇ ਖਲੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਸਿੰਘ ਸੋਧਣ ਲੁਟੇਰਿਆਂ ਨੂੰ ਚੜੇ ਨੇ, ਮਾਰ ਧਰਤੀ ਤੇ ਸੁੱਟੇ ਜੋ ਵੀ ਅੜੇ ਨੇ, ਵਿੱਚ ਪਲਾਂ ਦੇ ਲਤਾੜ ਦਿੱਤੇ ਬੜੇ ਨੇ, ਮਾਨ ਤੋੜ ਦਿੱਤਾ ਸਿੰਘਾਂ ਪਾਪੀ ਹਤਿਆਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਜੋਣੇ ਅਹਿਮਦ ਨੂੰ ਬਹੁਤ ਵੱਡਾ ਕਹਿੰਦੇ ਸੀ, ਅੱਗੇ ਖਾਲਸੇ ਦੇ ਫਿਰਦੇ ਤੇ ਰਹਿੰਦੇ ਸੀ, ਇੱਕ ਵਾਰ ਨਾਲ ਵੀਹ ਵੀਹ ਡਿੱਗ ਪੈਂਦੇ ਸੀ, ਟਾਣਾ ਜ਼ਾਲਮਾਂ ਦਾ ਹੱਥ ਜ਼ਿੰਦਗੀ ਤੋਂ ਲੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਲੈ ਕੇ ਸੁਬਾ ਤੋਂ ਸੀ ਸ਼ਾਮਾਂ ਇੰਜ ਪੈ ਗਿਆ, ਪੈ ਗਿਆ, ਪੈ ਗਿਆ, ਲੈ ਕੇ ਸੁਬਾ ਤੋਂ ਸੀ ਸ਼ਾਮਾਂ ਇੰਜ ਪੈ ਗਿਆ, ਲਾਲ ਖੂਨ ਦੀਆਂ ਨਦੀਆਂ ਸੀ ਵਹਿ ਗਿਆ, ਜਾਨਾਂ ਕੀਮਤੀ ਕਈ ਲੋਥਾ ਬਣ ਢਹਿ ਗਿਆ, ਉੱਚਾ ਸੁੱਚਾ ਕਿਰਦਾਰ ਹੈ ਜੀ ਦਸਤਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ।
ਹਿੰਦ ਜੇਤੂ ਕਿਹੜਾ ਦੱਸਦਾ ਸੀ ਆਪ ਨੂੰ, ਮਾਰ ਖਾਲਸੇ ਦੀ ਦੱਸੇਗਾ ਉਹ ਬਾਪ ਨੂੰ, ਉਹ ਪੰਥ ਖਾਲਸੇ ਦੇ ਵੱਡੇ ਪ੍ਰਤਾਪ ਨੂੰ, ਜਿਹਦਾ ਜੰਗ ਵਿੱਚ ਸਾਰਾ ਮਾਰਿਆ ਕਰੋ ਗਿਆ, ਜੰਗ ਪਿੱਪਲੀ ਸਾਹਿਬ ਵਿੱਚ ਇੰਜ ਹੋ ਗਿਆ।
ਚਾਰੇ ਪਾਸੇ ਸੀ ਹਨੇਰ ਭਾਵੇਂ ਛਾ ਗਿਆ, ਰੋਬ ਖਾਲਸੇ ਦਾ ਤਾਈਂ ਬਹੁਤ ਜਾਗਿਆ, ਰਣ ਛੱਡ ਅਬਦਾਲੀ ਉਤੋਂ ਪਾ ਗਿਆ, ਡਰ ਮੰਨ ਦਲਬੀਰ ਸਿੰਘਾ ਪੰਥ ਪਾਰੇ ਦਾ, ਲਿਆ ਬਦਲਾ ਸਿੰਘਾਂ ਨੇ ਰਣ ਘੱਲੂਘਾਰੇ ਦਾ। ਓ।